Ropar police ਕਿਸੇ ਵੀ ਕੇਸ ਨੂੰ ਉਹਦੇ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਂਦੀ ਹੈ। ਇਸੇ ਸਿਲਸਿਲੇ ਵਿੱਚ ਹੀ ਸਾਨੂੰ ਇੱਕ NCRP, National Cyber Crime Reporting Portal ਤੇ ਇੱਕ ਕੰਪਲੇਂਟ ਰਿਸੀਵ ਹੋਈ ਸੀ, ਜੋ ਕਿ ਵੱਲੋਂ ਸ਼੍ਰੀ ਹੇਮਰਾਜ ਜੀ, ਪੁੱਤਰ ਲੇਟ ਨੰਦਲਾਲ, ਵਾਸੀ ਸਿਟੀ ਰੋਪੜ ਦੇ ਸਨ। ਇਹਨਾਂ ਨਾਲ ਤਕਰੀਬਨ 20 ਲੱਖ ਰੁਪਏ ਦੀ ਠੱਗੀ ਵੱਜੀ ਸੀਗੀ। ਇਹ ਠੱਗੀ ਇੱਕ online ਇਨਵੈਸਟਮੈਂਟ ਦਾ ਬਹਾਨਾ ਬਣਾ ਕੇ Mind Stay Assets Management Private Company ਇੱਕ ਸੀਗੀ, ਜੋ ਕਿ ਬੈਂਗਲੌਰ ਵਿੱਚ ਐਸਟੈਬਲਿਸ਼ਡ ਸੀ। ਸੋ ਉਸੇ ਕੰਪਲੇਂਟ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ FIR number 14/2024, ਜਿਹਦੇ ਵਿੱਚ ਸੈਕਸ਼ਨਸ 318, 336, 340, 61 BNS ਤੇ 66 IT act ਅਸੀਂ ਅਪਲਾਈ ਕੀਤੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਕੇਸ ਦੇ ਜਿਹੜੇ ਮੁੱਖ ਅਕਿਊਜ਼ਡ ਨੇ, ਪ੍ਰਾਈਮ ਅਕਿਊਜ਼ਡ ਨੇ, ਜੋ ਕਿ ਇਸ ਮਾਈਂਡ ਸਟੇ ਐਸੈਟਸ ਮੈਨੇਜਮੈਂਟ ਪ੍ਰਾਈਵੇਟ ਦੇ ਡਾਇਰੈਕਟਰ ਨੇ, ਭਾਗੰਨਾ ਮਹਾਦੇਵ ਫੁਲਾਰੀ ਉਰਫ ਕ੍ਰਿਸ਼ਨਾ ਫੁਲਾਰੀ, ਇਹਨਾਂ ਨੂੰ ਪੁਲਿਸ ਸਟੇਸ਼ਨ ਸਾਈਬਰ ਰੂਪਨਗਰ ਦੇ ਜਿਹੜੇ ਇੰਸਪੈਕਟਰ ਰਾਹੁਲ ਨੇ ਤੇ ਇਹਨਾਂ ਦੀ ਟੀਮ ਨੇ, ਇਹਨਾਂ ਨੇ ਕਰਨਾਟਕ ਤੋਂ ਅਰੈਸਟ ਕੀਤਾ। ਟੈਕਨੀਕਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਉਂਦੇ ਹੋਏ ਇਹਨਾਂ ਨੇ ਪਹਿਲਾਂ ਅਕਿਊਜ਼ਡ ਨੂੰ ਟ੍ਰੇਸ ਆਊਟ ਕੀਤਾ। ਇਹ ਬਹੁਤ ਸ਼ਾਤਰ ਤਰੀਕੇ ਨਾਲ ਲੁਕੇ ਹੋਏ ਸਨ ਤੇ ਇਹਨਾਂ ਨੇ ਜੋ ਕਿ ਪਿੰਡ ਮੰਗਸੂਲੀ, ਥਾਣਾ ਕਾਗਵਾੜ, ਜ਼ਿਲ੍ਹਾ ਬੇਲਗਾਵੀ, ਜੋ ਕਰਨਾਟਕ ਵਿੱਚ ਪੈਂਦਾ ਹੈ, ਉਧਰੋਂ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਤੇ ਉਹਨਾਂ ਨੂੰ ਰੋਪੜ ਲੈ ਕੇ ਆਏ ਨੇ ਤੇ ਹੁਣ ਇਹਨਾਂ ਤੋਂ ਅਗਲੇਰੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਕਿ ਰਿਕਵਰੀ ਕਰਾਉਣ ਸੰਬੰਧੀ ਅਸੀਂ ਹੁਣ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਰਿਕਵਰੀ ਅਸੀਂ ਕਰਾ ਸਕੀਏ।
ਰਿਕਵਰੀ ਹੋਈ ਨਹੀਂ ਜਾਂ
ਰਿਕਵਰੀ ਦਾ ਚੱਲ ਰਿਹਾ ਜੀ ਪ੍ਰੋਸੈਸ, ਅਸੀਂ ਇਹਨਾਂ ਦੀ ਰਿਮਾਂਡ ਲਈ ਹੋਈ ਹੈ, ਤੇ ਇਹਨਾਂ ਨੂੰ ਲਿਜਾ ਕੇ ਅਸੀਂ ਰਿਕਵਰੀ ਕਰਾਵਾਂਗੇ।
ਕਿੰਨੀ ਕੁ ਦੇਰ ਚ ਕਰਿਆ ਮਾਮਲਾ ਕੇਸ?
ਜੀ, ਤਕਰੀਬਨ 5-6 ਮਹੀਨੇ ਦਾ ਇਹ ਟੋਟਲ ਮੈਟਰ ਸੀਗਾ, ਜਿਹਦੇ ਵਿੱਚ ਸਿਰਫ ਇਹਨਾਂ ਨੂੰ ਛੱਡ ਕੇ ਹੋਰ ਵੀ ਅਕਿਊਜ਼ਡ ਨੇ। ਸੋ ਉਹਨਾਂ ਅਕਿਊਜ਼ਡ ਨੂੰ ਵੀ ਕਈਆਂ ਨੂੰ ਇਨਵੈਸਟੀਗੇਸ਼ਨ ਸ਼ਾਮਿਲ ਕਰਵਾਇਆ ਗਿਆ, ਕਈਆਂ ਨੂੰ ਅਸੀਂ ਟ੍ਰੇਸ ਆਊਟ ਕਰ ਰਹੇ ਹਾਂ। ਇਹ ਅਸੀਂ ਸਾਡੀ ਦੂਜੀ ਰੇਡ ਸੀਗੀ ਇਹ ਕਰਨਾਟਕ ਸਟੇਟ ਵਿੱਚ, ਉਦੋਂ ਜਾ ਕੇ ਅਸੀਂ ਇਹ ਅਰੈਸਟ ਮੁਕੰਮਲ ਕੀਤਾ।
ਵੈਸੇ ਬਰੀਫਲੀ ਇਹ ਕਿਸ ਤਰ੍ਹਾਂ ਠੱਗੀ ਹੋਈ ਹੈ, ਥੋੜ੍ਹਾ ਜਿਹਾ ਦੱਸਿਓ।
ਜੋ ਇੱਕ ਆਮ ਸਕੈਮਸਟਰਸ ਤਰੀਕਾ ਯੂਜ਼ ਕਰਦੇ ਨੇ ਜੀ ਕਿ ਤੁਹਾਨੂੰ ਕੋਈ ਮੈਸੇਜ ਆਏਗਾ ਕਿ ਤੁਸੀਂ ਇੰਨੀ ਅਮਾਉਂਟ ਇਨਵੈਸਟ ਕਰੋਗੇ ਤਾਂ ਅਸੀਂ ਤੁਹਾਨੂੰ ਇੰਨੇ ਗੁਣਾ ਵਧਾ ਕੇ ਅਸੀਂ ਤੁਹਾਨੂੰ ਪੈਸੇ ਪਾਵਾਂਗੇ। ਇਹਨਾਂ ਨੇ ਇੱਕ ਵੱਧ ਚੜ੍ਹ ਕੇ ਜੋ ਇਹਨਾਂ ਨੇ ਇੱਕ ਹੋਰ ਕੰਮ ਕੀਤਾ ਸੀ ਕਿ ਇਹ ਫੇਕ ਬੈਂਕ ਗਾਰੰਟੀਜ਼ ਵੀ ਦਿੰਦੇ ਸੀ, ਜਿਸ ਸੰਬੰਧੀ ਅਸੀਂ ਫੋਰਜਰੀ ਦੀ ਵੀ ਸੈਕਸ਼ਨ ਅਪਲਾਈ ਕੀਤੀ ਹੈ ਤੇ ਅਸੀਂ ਇਸ ਐਂਗਲ ਨੂੰ ਵੀ ਐਕਸਪਲੋਰ ਕਰ ਰਹੇ ਹਾਂ ਕਿ ਬੈਂਕ ਗਾਰੰਟੀਜ਼ ਇਹ ਕਿੱਧਰੋਂ ਜਨਰੇਟ ਕਰਵਾ ਰਹੇ ਸੀਗੇ। ਸੋ ਅਸੀਂ ਉਹਨਾਂ ਤੱਥਾਂ ਦੇ ਆਧਾਰ ਤੇ ਵੀ ਅਸੀਂ ਬਾਕੀ ਲੋਕਾਂ ਨੂੰ ਸ਼ਾਮਿਲ ਕਰਾਂਗੇ।